ਹਾਂ ਟੋਂਡੇ ਸਾਗ ਫਿਰ ਹਾਂਜੀ ਸਾਰੇ ਸਾਰਿਆਂ ਨੂੰ ਹਾਂ ਸਾਗ ਨਾ ਖਾਦਾ ਤੇ ਬਹੁਤ ਐਰਕਾਂ ਹਾਂ ਇਹ ਨਹੀਂ ਵੀ ਨਹੀਂ ਖਾਦਾ 2-4 ਵਾਰੀ ਬਣਾ ਲਿਆ ਵਾ ਪਰ ਨਾ ਘਰ ਦੀਆਂ ਮੋਟੀਆਂ-ਮੋਟੀਆਂ ਗੰਦਲਾਂ ਦਾ ਹੋਣੀ ਹੋਇਆ ਵਾ ਹਾਂ ਪਹਿਲਾਂ ਪੱਤੇਆਂ ਦੀਆਂ ਦਾ ਬੜਨਦੇ ਰਹੇ ਆ ਤੇ ਗੰਦਲਾਂ ਦੇ ਸਾਗ ਦਾ ਤੇ ਟੇਸਟ ਹੀ ਵੱਖਰਾ ਵਾ ਐਰ ਕੀ ਬਰਸਨ ਲੇਟ ਹੋ ਗਿਆ ਨਾ ਹਾਂ ਹਾਂ ਇਹਦਾ ਕਰਕੇ ਮੈਂ ਸਾਗ ਵੀ ਲੇਟ ਹੋ ਗਿਆ ਤੇ ਪਿਛਲੇ ਸਾਲ ਤੇ ਸਾਡਾ ਸਾਗ ਇੰਨਾ ਹੈ ਸਾਡਾ ਕੈਨੇਡਾ ਤੱਕ ਸਾਗ ਗਿਆ ਪਿਛਲੇ ਸਾਲ ਤੇ ਤਾਰਸਲ ਕਰ ਕੇ ਲਿਆ ਤਾਰਸਲ ਤੇ ਦੀਦੀ ਨੇ ਵੀ ਖੜਿਆ ਜਿੰਦਰ ਗਿਆ ਜਿੰਦਰ ਦੋਰ ਹੀ ਸਾਗ ਗਿਆ ਤੇ ਭਾਮੀਆਂ اڈਾੜ ਵਾਲਿਆਂ ਨੇ ਪੰਨੀ ਕਿੰਨੀ ਕਰੀ ਖੜਿਆ ਸਾਡੇ ਘਰੋਂ ਤੇ ਵਿਕੀਰ ਗਿਆ ਸਾਗ ਨਾ ਹਾਂ ਵਿਕੀਰ ਜੀ ਹਾਂ ਤੇ ਪਰ ਉਹ ਪਿੰਡ ਵਾਲਾ ਵੀ ਖੜਿਆ ਸਾਗ ਪਰ ਉਹ ਸਾਗ ਬਹੁਤ ਜ਼ਿਆਦਾ ਸੀ ਸਾਗ ਤੇ ਹਰ ਕੰਮ ਬੜਾ ਵੇਖੋ ਸੁਖਨਾ ਸਰੋਂ ਤੇ ਬੜੀ ਆ ਹੂੰ ਪਰ ਇਹ ਆ ਵੀ ਆਪਣਾ ਹੁੰਦਿਆ ਸਰੋਂ ਫੇਰ ਵੀ ਟਾਈਮ ਲੱਗਦਾ ਵਾ ਗੰਦਲ ਜਿਹੜੀ ਐ ਨਾ ਅਸਲੀ ਅੱਜ ਕੱਲ ਦੇ ਮੌਸਮ ਚ ਹੀ ਬਣਦੀ ਆ ਜਿਹੜਾ ਸਟਾਰਟਿੰਗ ਸਾਗ ਹੁੰਦਾ ਨਾ ਥੋੜਾ ਕਸਿਆਲਾ ਬਣਦਾ ਵਾ ਹਾਂ ਹਾਂ ਤੇ ਆ ਵੀ ਜਦੋਂ ਮਨ ਲਓ ਠੰਡਾ ਮੌਸਮ ਹੋਈਂਦਾ ਨਾ ਆ ਮਹੀਨਾ ਬਾਹਰ ਆ ਜਾਂਦਾ ਹਾਂ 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 ਉਦੋਂ ਸਾਗ ਮੂਰਾ ਮਤਲਬ ਵਧੀਆ ਬਣਦਾ ਇੱਕ ਨੰਬਰ ਗੰਦਲਾਂ ਮੋਟੀਆਂ ਹੁੰਦੀਆਂ ਤੇ ਸਾਗ ਬੰਦ ਨਾ ਗੰਦਲਾਂ ਗੰਦਲਾਂ ਦਾ ਹੀ ਮੈਂ ਤੁਹਾਨੂੰ ਦੱਸਿਆ ਨਾ ਤੇ ਹੁਣ ਮੈਂ ਇਹਦੀ ਸੇਲ ਲਾਉਣੀ ਐ ਇੱਦਾਂ ਪੂਰੀ ਆਹੋ ਚੱਲ ਥੋੜਾ ਜਿਹਾ ਕੱਲ ਪਿਆ ਚੀਰ ਨਹੀਂ ਕਿਹੜਾ ਕੱਲ ਪਿਆ ਉਹ ਵਿੱਚ ਪਾ ਲਿਓ ਨਾ ਹੈਂ ਤੇ ਅਜੂ ਕੱਲ ਦੇ ਵਿੱਚ ਇੱਕ ਜਿਹਾ ਨਹੀਂ ਹੁਣ ਤਾਜ਼ਾ ਮੂਲੀਆਂ ਆਪਣੀਆਂ ਹੋ ਗਈਆਂ ਵੇ ਨਾ ਮੂਲੀਆਂ ਵੀ ਹੋ ਗਈਆਂ ਤੇ ਗਾਜਰਾ ਵੀ ਹੋ ਗਈਆਂ ਵਾ ਤੇ ਗੋਭੀ ਵੀ ਲਾਈ ਬੰਦੇ ਸਾਡੇ ਨੇ ਉਹ ਗੋਭੀ ਲਾਈ ਕਰਨੇ 10 ਕਬੂਟੇ ਲੈ ਕੇ ਲਾਤੇ ਵਧੀਆ ਦੁਰਪੇ ਨਾ ਇਹ ਵੀ ਹੋਣੀ ਵਧੀਆ ਤੇ ਇੱਧਰ ਆਪਣਾ ਦੂਜਾ ਘਰ ਵਾਲੇ ਇੱਥੇ ਪਹਿਲੇ ਇੰਨੇ ਦੇ ਆਪਾਂ ਉਹ ਵੀ ਤਾਂ ਚਲੋ ਬਹਾਲ ਦੇ ਜਾ ਕੇ ਇੱਧਰ ਹੈ ਨਾ ਬਾਅਦ ਚ ਇਹ ਆ ਜੀ ਖੇਤਾਂ ਦੀ ਸੈਰ ਕਰੋ ਹਨਾ ਕਿੰਨਾ ਮੌਸਮ ਵਧੀਆ ਹੋ ਇੱਧਰ ਹੈ ਨਾ ਤਾਜੀ ਤਾਜੀ ਸੈਰ ਸੈਰ ਸਵੇਰ ਦੀ ਸੈਰ ਹੁਣ ਸਵੇਰੇ ਸਵੇਰੇ ਟਾਈਮ 8:30 ਹੋਇਆ ਜੀ ਨਾ ਹਾਂ ਹਾਂ ਲੈਂਦੇ ਨਾ ਸਵੇਰੇ ਸਵੇਰੇ ਹਰਿਆਲੀ ਚ ਰਹਿਣਾ ਚਾਹੀਦਾ ਵਾ ਤੇ ਕੋਈ ਗੱਲ ਆ ਵੀ ਅਸੀਂ ਤੇਰੇ ਨਾਲੇ ਤੇ ਹਰੇ ਹਰੇ ਪੱਤੇ ਵੇਖਣ ਡੇ ਆ ਹਰਿਆਲੀ ਜਾਂ ਅੱਖਾਂ ਵਾਸਤੇ ਬਹੁਤ ਵਧੀਆ ਵਾ ਤੇ ਸਵੇਰ ਦੀ ਸੈਰ ਵੀ ਆ ਤੇ ਸਵੇਰੇ ਨਾਸਤਾ ਵੀ ਅਸੀਂ ਲਏ ਹੁਣ ਇਹ ਆ ਪਿੱਛੇ ਪਹਿਲਾਂ ਸਾਡੇ ਸਰੋਂ ਬੀਜੀ ਆ ਪਾਏ ਹੁਣ ਖਤਮ ਹੋ ਗਈ ਐ ਚ ਹੁਣ ਅੱਜ ਬੋਨੇ ਆ ਇਹਨੂੰ ਇਹ ਚ ਕਣ ਕੇ ਬੀਜਨੇ ਆ ਜਾ ਨਾ ਆਹੋ ਬੀਜ ਦੋ ਹੁਣ ਕੀ ਕਰ ਅੱਜ ਨੇ ਬੀਜਨੇ ਕੰਮ ਇਹਦਾ ਬਾਕੀ ਜੇ ਕਣਕ ਸਾਡੀ ਗੇਤੀ ਵੀਜੀ ਆਪਾਂ ਇੱਧਰ ਸਾਰੀ ਹਾਂ ਹਾਂ ਇਹ ਆਪੀ ਬਰਸਣ ਹੋ ਗਿਆ ਬਥੇਰਾ ਹੁਣ ਸਾਡਾ ਹੁਣ ਚਾਲ ਚਲ ਸਿਆਲ ਸਾਗ ਹੀ ਚਲਣਾ ਬਿਹਤਰੇ ਦੀ ਸਾਗ ਹੀ ਸਾਗ ਹਾਂ ਹਨੂ ਅਜੇ ਭਾਵੇਂ ਨੱਕ ਬੋਲ ਮੜੋੜੇ ਸਾਗ ਨੇ ਤੇ ਜਿਹੜਾ ਕਰਨਾ ਉਹਦੀ ਤੇ ਬਸ ਸਗਾਤੀ ਸਾਗ ਹੀ ਆ ਬਸ ਇਹ ਆ ਵੀ ਇੱਕ ਦੀ ਸਾਗ ਬਣਾਇਆ ਫੇਰ ਚਾਰ ਪਾਈ ਦੇ ਨੰਗ ਜਾਂਦੇ ਆ ਵਿੱਚ ਬੰਦਾ ਚੱਲ ਇੱਕ ਦੌਰ ਸਬਜ਼ੀਆਂ ਬਣਾ ਲੈ ਮੁੜ ਕੇ ਫ੍ਰਿਜ ਰੱਖ ਛੱਡੇ ਨੂੰ ਤੜਕਾ ਲਾ ਲੈ ਤੇ ਫੇਰ ਖਾ ਲੈ ਜਦੋਂ ਮਰਜ਼ੀ ਬੰਦਾ ਨਾ ਆਹੋ ਇਹ ਤੇ ਹੋ ਗਿਆ ਇੰਨੇ ਦਾ ਟਾਈਮ ਲਗਾਦਾ ਵੀਡੀਓ ਕਰੀਏ ਫਿਰ ਅਸੀਂ ਫਰਾਈ ਵੀ ਕਰ ਲੈਨੇ ਆ ਇਹ ਚੱਕਰ ਇਹ ਵੀ ਚਾਰ ਪੌਣਾ ਸਾਬ ਹੋਈਦਾ ਸਾਗ ਦਾ ਵੀ ਚਾਰ ਪਾ ਕੇ ਰੱਖ ਲਿਆ ਸੀ ਜਦੋਂ ਮਰਜੀ ਕੱਢੋ ਤੜਕਾ ਲਾ ਕੇ ਤੈਨੂੰ ਖਾਓ ਪਤਾ ਕਿ ਸਿਆਲ ਦਾ ਸਾਗ ਖਰਾਬ ਨਹੀਂ ਹੁੰਦਾ ਭਾਵੇਂ ਸਲੈਪ ਦੇ ਵੀ ਪਿਆਰ ਵੇ ਹੁਣ ਥੋੜਾ ਕਰੀਜਾ ਫਿਰ ਸਾਗ ਥੋੜਾ ਨਾ ਬਾਹ ਹਾਂ ਮਤਬਲ ਨਹੀਂ ਖਰਾਬ ਹੋ ਜੇ ਨਾ ਹਾਂ ਥੋੜਾ ਉਧਰੋਂ ਤੋੜ ਲੈ ਲੀਡਾ ਕਨੂੰ ਭੇਂਡੀਆਂ ਨਹੀਂ ਆ ਨਾਲ ਨਾਲ ਹੀ ਤੋੜ ਲੈਨੇ ਆਂ ਓਫ ਨਾਲ ਨਾਲ ਤੋੜ ਲੈ ਇਧਰ ਹਾਂ ਹੋਰ ਹਾਂ ਪਤਾ ਕਿ ਜੇ ਸਾਮੀ ਤੋੜਦੇ ਨਾ ਤੋ ਕਰਨੇ ਪੈਣਾ ਹੈ ਮੰਮੀ ਨਹੀਂ ਤਾਜਾ ਤਾਜਾ ਤੇ ਪਾਲਕ ਵਿੱਚ ਪਾਉਣੀ ਆ ਪਾਲਕ ਮੈਂ ਵੱਢਾਈ ਵੱਢਾਈ ਆ ਹਾਂ ਚਲ ਠੀਕ ਆ ਜੇ ਹਾਂ ਰਜਾ ਤੇ ਸਾਮਾ ਨੂੰ 4 ਵਜੇ ਤੱਕ ਬੰਜਣਾ ਪਾਲਕ ਦੇ ਦੋ ਘਰ ਦੇ ਲਾਗੇ ਤੋ ਮੈਂ ਵੱਢਾਈ 4 ਵਜੇ ਤੱਕ ਬੰਜੂ ਸਾਗ ਹੈ 4 ਵਜੇ ਤੱਕ ਬੰਜੂ ਸਾਗ ਨਹੀਂ ਠੀਕ 6 ਵਜੇ ਜਣੇ ਆ ਨਹੀਂ ਜਦੋਂ ਵੀਡੀਓ ਬਣ ਜਾਣਾ ਭਰਥ ਆਪਾਂ ਤੇ ਫਿਰ ਘਰ ਮੰਨਾਂ ਨੇ ਆਇਣਾ ਦੋਨੋਂ ਉਹਨੇ ਫੇ ਆਗੂ ਗੜਾਈ ਨਹੀਂ ਥਲੇ ਨਾ ਆਹੋ ਅੱਜ ਤੇ ਉਦਾਂ ਕਰਨ ਨਹੀਂ ਕਰਈ ਆ ਆ ਚੱਲ ਵੇਖ ਲਾਂਗੇ ਮੈਂ ਡਾ ਦੂੰਗਾ ਮੇਰਾ ਤੇ ਨਾ ਟ੍ਰੇਲ ਚ ਵੜਨੇ ਜੀ ਨਹੀਂ ਕੰਨਿਆ ਮੇਰੇ ਬੂਰੇ ਨਹੀਂ ਕੋਈ ਤੂੰ ਬਾਹਰੋਂ ਬਾਹਰੋਂ ਤੋੜ ਸਾ ਕੇ ਵੇਚਣਾ ਵੜ ਪਲਾਸਟਿਕ ਦੇ ਪਾ ਕੇ ਹੁੰਦੀ ਨਾ ਫਿਰਨੇ ਓਹੋ ਤੂੰ ਵਿੱਚ ਵਾੜੀ ਨਾ ਬਨੇ ਬਨੇ ਤੋੜ ਲਾ ਹਾ ਜਿੰਨਾ ਚਾਹੀਦਾ ਥੋੜਾ ਹੋਰ ਚਾਹੀਦਾ ਆਪਾਂ ਨੂੰ ਸਰਜਣਾ ਸਾਡਾ ਬੜਾ ਹਾਂ ਬਹੁਤ ਆ ਚੱਲ ਬੜਾ ਕੀ ਕਰਨਾ ਨਾ ਆ ਜਾ ਰਾਜੂ ਹਾਈ ਟਿਕਲੋ ਤਾਂ ਵੇਖੀ ਜਾਨਾ ਆ ਵੇ ਰਾਜਾ ਹੱਡਾ ਰਾਜਾ ਕਿਦਾਂ ਆਓ ਫੋਟੋ ਥੋੜਾ ਜਿਹਾ ਨਾ ਨਹੀਂ ਬੜਾ ਬਾਊ ਨਹੀਂ ਤੋੜ ਲਓ ਕੋਈ ਨਾ ਥੋੜਾ ਜਿਹਾ ਵੇ ਨਹੀਂ ਬਾਊ ਇੰਨਾ ਕਿ ਵਾਹ ਖਾਣਾ ਨਿਆਣਿਆਂ ਨੇ ਕਿੰਨਾ ਖੇ ਲੈ ਜਾਗੇ ਤਾਜ਼ਾ ਤਾਜ਼ਾ ਫੇ ਬਣਾ ਲਾਂਗੇ ਤੇ ਕੋਈ ਨਾ ਕਰਨਾ ਕੀ ਬਚੋ ਪਠੇ ਪੁਠੇ ਪਾ ਕੇ ਆਇਆ ਕਿ ਰੰਗਲਾ ਬਣੋਗੇ ਅੱਛਾ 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 ਕੋਈ ਪੌਣੇ ਪੌਣੇ ਧੌਣੇ ਜਾ ਕੇ ਧਾਰਾ ਕੱਢ ਲੀਆਂ ਧਾਰਾ ਕੱਢਨੇ ਹਾਂ ਤੂੰ ਐਂ ਸਿੱਧਾ ਖਲੋ ਗਿਆ ਨਾ ਤੇ ਜਿੱਦਾਂ ਉਹਨੇ ਤੈਨੂੰ ਉਹ ਗੱਲ ਫੋਟੋ ਖਿੱਚਣ ਦੇ ਹੁੰਦਾ ਤੇਰੀ ਉਹ ਤੇਰਾ ਵਲੌਗ ਬਣਾਉਣ ਆਈਓ ਏ ਆ ਸਾਡਾ ਬੰਦਾ ਰਾਜਾ ਇਹ ਮੇਲਾ ਵਾ ਠੀਕ ਏ ਆ ਡਾ ਰਾਜਾ ਇਹ ਸਾਡਾ ਬਚਪਨ ਦਾ ਯਾਰ ਆ ਬੰਦਾ ਹੰਦਾ ਕਨੇ ਕਿੰਨੇ ਗਏ ਹੁੰਦਾ ਵਿਚਾਰਾ ਆ ਸਾਡੇ ਰਹਿੰਦਾ ਇੱਥੇ ਤੇ ਬਹੁਤ ਬੰਦਾ ਨਾਈਸ ਆਈ ਮੈਂਬਰਾਂ ਗੁੰ ਰਹਿੰਦਾ ਵਾ ਹਾਂ ਇਹ ਮੰਨ ਲੋ ਸਾਡੇ ਸਾਰੇ ਡੇਰਿਆਂ ਦਾ ਇੰਦਾ ਬੜੇ ਪਿਆਰ ਲੈਂਦਾ ਵਾ ਹਾਂ ਹਾਂ ਸਾਡੇ ਸਾਰੇ ਕਿਉ ਰਾਜਾ ਆ ਨਾਲ ਕੰਮ ਕਮੀ ਸਾਡੇ ਬੜਾ ਕਰਾਂਦਾ ਵਿਚਾਰਾ ਪੰਡ ਪੁੰਨ ਚਕਾਈਂਦਾ ਨੂੰ ਕਿਉ ਰਾਜਾ ਨਹੀਂ ਆਉਗੇ ਬਥੇਰਾ ਕੰਮ ਕਰਾਂਦਾ ਆ ਸਾਡਾ ਗੋਗਾ ਸਿੰਘ ਇਹ ਆ ਫੋਰਮੈਨ ਬੰਦਾ ਬਿਲਡਿੰਗ ਕਰਦਾ ਸਾਡਾ ਬੰਦਾ ਹਾਂ ਉਹ ਕਿੱਥੇ ਚੱਲਿਆ ਮੈਂ ਚੱਲਿਆ ਹੱਥ ਵਾਲ ਡਾਇਰੈਕਟਰ ਮੱਤੀ ਤੇ ਕੰਮ ਕਰਨਾ ਅੱਛਾ ਮੁੱਕਣੇ ਕੰਮ ਹੋਤਾ ਜੀ ਰੈਂਡਾ ਥੋੜਾ ਰਹਿ ਗਿਆ ਅੱਡੀ ਦਾ ਜੀ ਮੁੱਕਣਾ ਅੱਜ ਬਸ ਸਾਬਾ ਕੀ ਗੰਡਿਆ ਵਾ ਵੇਖਾਂ ਕੱਲ ਅਛਾ ਅਛਾ ਚੰਗਾ ਚੰਗਾ ਲਿਆ ਆ ਯਾ ਯਾ ਵਧੀਆ ਹੋ ਗਿਆ ਜੇ ਐਰਗਾ ਤਾਂ ਦਾ ਵਾਵਾ ਵਿਆਹਾਂ ਚ ਜ਼ੋਰ ਹੋਣ ਰਿਹਾ ਹੂੰ ਵੇਓ ਜ਼ੋਰ ਕਾ ਦਾ ਤੁਹਾਡਾ ਖਰਚਾ ਹੋਣ ਰਿਹਾ ਗੇ ਕੋਈ ਗੱਲ ਨਹੀਂ ਵਿਆਹ ਵੀ ਤੁਸੀਂ ਵਿਖਿਆ ਕਿਉਂ ਰਾਜਾ ਹਾਂ ਨਾਲੇ ਨਾਨਕਿਆਂ ਚ ਵਿਆਹ ਸੀ ਤੇ ਫਿਰ ਹੁਣ ਛੱਕਰ ਪਾਰੇ ਬੁੰਦੀ ਤੁਸੀਂ ਖਾਦੀ ਆ ਹੈਨਾ ਕਿੰਨੇ ਜ਼ੋਰ ਤੇ ਹੁੰਦਾ ਹੀ ਆ ਫਿਰ ਵਿਆਹ ਚ ਹੈ ਨਾ ਵਿਆਹ ਕਿਹਦਾ ਕੁੜੀ ਦਾ ਕਿ ਮੁੰਡੇ ਦਾ ਹੈ ਪਹਿਲਾਂ ਪਹਿਲਾਂ ਮੁੰਡੇ ਦਾ ਮੁੰਡੇ ਦਾ ਹੀ ਹੁਣ ਕੁੜੀ ਦਾ ਅਛਾ ਸ਼ਬੀਰ ਦੀ ਕੁੜੀ ਦਾ ਮਾਮੇ ਦੀ ਕੁੜੀ ਦਾ ਚਲ ਵਧੀਆ ਆ ਗਿਆ ਚਲੋ ਯਾਰ ਵਿਆਹ ਵੀ ਚਾਹੀਦਾ ਹੀ ਆ ਨਾ ਆਹੋ ਕਿ ਚਲੋ ਸਿਆਲ ਹੁੰਦਾ ਹੀ ਪਿਆਵਾਂ ਹੁੰਦਾ ਹੈਵਾਂ ਤਾਂ ਹੁੰਦਾ ਹਨਾ ਪ੍ਰੋਗਰਾਮ ਹੋਰ ਹੁਣ ਲਿਆ ਜੇ ਫੇ ਸਾਗ ਖਾਓਗੇ ਆ ਸਾਗ ਖਾਣਾ ਭਰਾਵਾ ਅੱਜ ਬੜੇ ਦਿਨ ਹੋ ਗਏ ਸਾਗ ਜੀ ਕਰਨ ਦੇ ਤੇ ਟਾਈਮ ਹੀ ਲੱਗਦਾ ਬਣਾਉਂਦੇ ਆ ਅੱਜ ਮੈਂ ਚੱਲ ਫਰੀ ਆ ਸਾਗ ਬਣਾ ਲੈਣੀ ਅੱਜ ਹਨਾ ਆਹ ਨਹੀਂ ਭਾਈ ਸਰੋਂ ਦਾ ਹਾਂ ਹਾਂ ਤੇ ਮੈਂ ਕਿਹਾ 20 ਥੋੜਾ ਆਣਾ ਸਰੋਂ ਦਾ ਹਾਂ ਇਹ ਤਾਂ ਬੜਾ ਵਧੀਆ ਯਾਰ ਸਰੋਂ ਬੜਾ ਵਧੀਆ ਇਹ ਤੇ ਨਾ 20 ਵਧੀਆ ਨਾ ਬੜਾ ਤਾਂ ਭਰੂ ਪਰੂ ਬੜਾ ਵੰਡਾ ਲੋਕ ਨਹੀਂ ਤੇ ਆ ਵੀ ਦੇਸੀ ਸਰੋਂ ਸਾਗ ਬਹੁਤ ਇਹਦਾ ਬਾਡੀਆਂ ਤੱਕ ਚੱਲਦਾ ਬਾਡੀਆਂ ਤੱਕ ਵੀ ਰਹਿਦਾ ਇੱਕੇ ਦਾ ਸਾਗ ਨਾ ਮਿੱਠਾ ਬਣਦਾ ਵਾ ਗੰਦਨਾ ਦੀਆਂ ਮੰਨ ਲੋ ਇਹ ਤੋਂ ਵੱਡੀ ਜਾਵੇ ਨਾ ਤੇ ਫਿਰ ਗੰਦਨਾ ਫੁੱਟ ਜਾਂਦੀਆਂ ਰਾਜੂ ਵਟਾਂ ਦੇ ਛੱੜਦੀ ਸਰੋਂ ਚੰਗਾ ਕਿੰਨੇ ਆਹ ਵਿੱਚੋਂ ਛੱਡਿਆ ਅਸੀਂ ਤੇ ਬੰਨਿਆ ਤਾਂ ਛੱਡਦੇ ਦੋੜਦੇ ਦਾ ਸਾਗ ਫਿਰ ਹਾਂ ਪੁੱਤ ਤੂੰ ਬੜੀ ਭਾਅ ਚੈਸੇ ਤੂੰ ਦਰਜਾਈ ਤੋਂ ਨਿਕਲਿਆ ਨਹੀਂ ਮੈਂ ਫੇਰ ਰਾਤੀ ਤੈਨੂੰ ਬੜਾ ਲੇਟ ਆਇਆ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਤਾਂ ਲੇਟ ਆਇਆ ਇੱਕ ਦੂਆ ਦਿਨਾਂ ਵੀ ਮੈਂ ਸਾਗ ਵੀ ਤਾਜ਼ਾ ਤਾਜ਼ਾ ਖਾਣਾ ਵਾ ਜਿਹੜਾ ਰਾਤ ਦਾ ਬਣਾਇਆ ਹੋਣਾ ਤੇ ਦੂਜੇ ਬੰਨੇ ਨਾਲ ਵੀ ਨਹੀਂ ਤੁਰਿਆ ਮੇਰੇ ਤੋੜਨ ਯਾਰ ਮੈਂ ਥੱਕਿਆ ਬੜਾ ਹੀ ਰਾਤ ਦਾ ਤੇ ਫਿਰ ਤੁਹਾਨੂੰ ਪਤਾ ਵਾ ਸਾਨੂੰ ਨਹੀਂ ਨਾ ਥਕਿਆ ਮੈਂ ਹੁੰਦਾ ਤੈਨੂੰ ਹੁੰਦਾ ਤੇ ਇਹ ਤੁਸੀਂ ਸਾਰਾ ਛਿਲ ਸੁਟਿਆ ਇਹ ਲੈ ਆਂਦਾ ਕਿੰਨਾ ਹਰਾ ਹੈ ਇਹ ਮਾਸਾ ਵੀ ਰਹਿਣਾ ਵਾ ਕੋਈ ਗੱਲ ਨਹੀਂ ਪੁੱਤ ਫਿਰ ਗੰਦਲਾਂ ਦਾ ਸਾਗ ਫਿਰ ਤਾਂ ਆ ਹੀ ਸੁਆਦ ਲੱਗਦਾ ਹਾਂਜੀ ਹਾਂਜੀ ਆ ਹੀ ਦਾ ਕੱਚੀਆਂ ਆ ਜਿਹੜੇ ਕੱਚੀਆਂ ਗੰਦਲਾਂ ਖਾਣ ਨੂੰ ਬੜੀਆਂ ਸੁਆਦ ਲੱਗਦੀਆਂ ਮੈਂ ਏਦਾਂ ਕਰ ਸੇਲ ਕੇ ਖਾ ਜਿਹੜੀਆਂ ਮੈਂ ਅਸੀਂ ਲਿਆਂ ਉਹ ਤੋੜ ਤੋੜ ਖਾਈ ਜੰਨਾ ਤੋ ਨੇਂ ਪ੍ਰਾਪ ਮੈਂ ਇੰਕੋਂ ਨਾ ਬੱਸ ਆ लास्टਾ ਮੇਰੇ ਕੋ ਟਾਈਮ ਨਹੀਂ ਆਹ ਤਾਂ ਵੀ ਲਾਏਗੇ ਨਾ ਚੰਗਾ ਮੈਨੂੰ ਹੋਰ ਵੀ ਕੰਮ ਹੈਗਾ ਬਾਕੀ ਜਿਹੜਾ ਸਾਗ ਵਾ ਨਾ ਇਹ ਖਾਣਾ ਹੀ ਚਾਹੀਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਹੁੰਦਾ ਟੇਸਟੀ ਹੁੰਦਾ ਵਾ ਟੇਸਟੀ ਹੁੰਦਾ ਸਾਰੇ ਫੂਲੇ ਦਾ ਸਾਨੂੰ ਪਤਾ ਨਹੀਂ ਐਵੇਂ ਆਖੀਏ ਹੈ ਫਾਇਦਾ ਬੜਾ ਹੁੰਦਾ ਵਾ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਆ ਹਰੀ ਸਬਜੀ ਹੁੰਦੀ ਆ ਪਤਾ ਕੀ ਆ ਕਰਨ ਟੇਸਟੀ ਲੱਗਦਾ ਨਾ ਉਹਦਾ ਮੇਵਾ ਏ ਹਾਂ ਹਾਂ ਮਰਜ਼ਾਣਾ ਮਿਲਦਾ ਹਾਂ ਤੇ ਹੁਣ ਜਿੱਦਾਂ ਗਰਮੀਆਂ ਚ ਕੱਦੂ ਵਗੈਰਾ ਹੁੰਦੇ ਤੋਰੀਆਂ ਹੁੰਦੀਆਂ ਉਹਦਾ ਸਿਆਲ ਚ ਏ ਬਸ ਹੁਣ ਇਹ ਆ ਕਰਨ ਨੇ ਹੁਣ ਕਹਿਣਾ ਨਾਲ ਜਵਾਰ ਦੀਆਂ ਰੋਟੀਆਂ ਜਵਾਰ ਦੀਆਂ ਰੋਟੀਆਂ ਨਹੀਂ ਖਾਈਦਾ ਉਹਦਾ ਸਾਗ ਹੀ ਨਹੀਂ ਬਣਾਇੰਦਾ ਕਿਉਂ ਇਦਾਂ ਖਾਂਦੇ ਲੋਕ ਨਹੀਂ ਚਲੋ ਬਾਕੀਆਂ ਨਾਲ ਮੈਨੂੰ ਪਤਾ ਨਹੀਂ ਪਰ ਮੈਂ ਸਾਗ ਨਹੀਂ ਖਾਨਾ ਉਹਨਾਂ ਜਵਾਰੀ ਰੋਟੀ ਨਹੀਂ ਖਾਨਾ ਮੈਂ ਚਰੇ ਨੇ ਤਿੰਨੇ ਟਾਈਮ ਹੀ ਕਹਿਣਾ ਦੋ ਦੋ ਸਾਗ ਹੈ ਬਹੁਤ ਵਧੀਆ ਗੰਦਲਾ ਹੈ ਹੂੰ ਬਾਕੀ ਸਾਰਿਆਂ ਨੇ ਵੀ ਟਰਾਈ ਕਰਿਓ ਬਣਾਇਓ ਸਾਗ ਮਤਲਬ ਵੀ ਸਾਰੇ ਬਣਾਉਂਦੇ ਆ ਸਾਰਿਆਂ ਦੀ ਅਲੱਗ ਅਲੱਗ ਰੈਸਿਪੀ ਅਲੱਗ ਅਲੱਗ ਰੈਸਿਪੀ ਹੁੰਦੀ ਆ ਤੇ ਕਈ ਜਣੇ ਕੁੱਕਰ ਚ ਬਣਾਉਂਦੇ ਕਈ ਕਿਸੇ ਚ ਅਸੀਂ ਤੇ ਚਲੋ ਪਤੀਲੇ ਚ ਬਣਾਉਨੇ ਆ ਚੁੱਲੇ ਤੇ ਬਣਾਨੇ ਆਪਾਂ ਹਾਂਜੀ ਚਲੋ ਵੀ ਜਿੰਨਾ ਕੋ ਟਾਈਮ ਥੋੜਾ ਹੁੰਦਾ ਫਿਰ ਥੋੜਾ ਬਣਾਉਂਦੇ ਆਪਣੇ ਫੈਮਿਲੀ ਸਾਂ ਨਾਲ ਥੋੜਾ ਜਾਂ ਹਾਂਜੀ ਹਾਂਜੀ ਕੁੱਕਰ ਚ ਜਲਦੀ ਬਣ ਜਾਂਦਾ ਚਲੋ ਆਪੋ ਆਪਣਾ ਤਰੀਕਾ ਹੁੰਦਾ ਬਣਾਉਂਦਾ ਜਿਹੜਾ ਛੱਡ ਕੋ ਬਾਲਣ ਨਾਲ ਵਾਧੂ ਹੁੰਦਾ ਵਾ ਹਾਂਜੀ ਹਾਂਜੀ ਤੇ ਆ ਵੀ ਆਂਦਾ ਵੀ ਚਲੋ ਚੁੱਲਾ ਬਾਲ ਲਈ ਨਹੀਂ ਨਾਲੇ ਸਬਜ਼ੀ ਕਰੀਨੀ ਆ ਹਾਂਜੀ ਚਲੋ ਅਹੀਂ ਤੇ ਐਂ ਤੇ ਹੁਣ ਬਣਾ ਕੇ ਕਿੱਟੇ ਵੇਨ ਟਾਈਮ ਲੰਘ ਜਾਂਦਾ ਬੈਠੇ ਮੁੱਠਿਆਂ ਨਾਲ ਹਾਂਜੀ ਹਾਂਜੀ ਐਂ ਤੇ ਹੁਣ ਲੱਗੇ ਆ ਬਣਾ ਕੇ ਖਾਣ ਤੇ ਸਾਰੇ ਅਹੀਂ ਤੇ ਦਵਦਾ ਸੀ ਤੁਹਾਡਾ ਸਾਖ ਕਿਦਾਂ ਬਣਿਆ ਤੇ ਜਿੰਨੇ ਜਿੰਨੇ ਸਾਖ ਕਾੜਨਾ ਹੋਵੇ ਸਾਡੇ ਕੋਲ ਕਾੜ ਵੀ ਸਕਦਾ ਬਹੁਤ ਸਰੋ ਮਸਰੀ ਯਾਰ ਖਾਲ ਕੇ ਲਿਆਏ ਆਂ ਸਾਰੇ ਭੈਣ ਭਰਾਵਾਂ ਨੂੰ ਹਾਂਜੀ ਹਾਂਜੀ ਪਾਰਸਲ ਵੀ ਕਰਦਾਂਗੇ ਕੋਈ ਪਾਰਸਲ ਵੀ ਕਰਦਾਂਗੇ ਜਰਾ ਕੋਈ ਹਾਂਜੀ ਚਲ ਚਲੋ ਠੀਕ ਆ ਜੀ ਅੱsse ਨਾਲ ਕਰਦੇ ਆਂ ਵਲੌਗ ਦੀ ਐਂਡਿੰਗ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਥੈਂਕ ਯੂ